ਹਾਂ, ਗੁਲਜਾਂ ਪੈ ਜਾਣੀਆਂ ਨੇ ਇੰਨਾ ਨਾ ਉਨਾ ਕੁ ਇਕੱਠਾ ਕਰ ਜਿੰਨਾ।
ਹਾਂ, ਇੱਕ ਧਾਗਾ ਫੜ
ਕੀ ਫਾਇਦਾ, ਕੀ ਫਾਇਦਾ ਦੋ ਦੋ ਕਿਲੋ ਗਾਰਾ ਲਾਤਾ ਚੱਪਲਾਂ ਨੂੰ ਨੂਰ ਨੇ। ਉਹਦੇ ਪਿੱਛੇ ਆਹ ਫਿਰਦਾ ਪਤੰਗ ਉੜਦਾ।
ਆ ਮੇਰੇ ਆ ਦੇ, ਮੇਰਾ ਦੇਖੋ ਚੱਪਲਾਂ ਦਾ।
ਗਿਆ ਥੱਲੇ।
ਬੱਬੂ ਮਾਨ ਸਾਹਿਬ ਉਡਾਏ ਹੋਏ ਆ, ਅਸੀਂ ਉੱਪਰ ਉੜਦੇ ਆ, ਬੱਬੂ ਮਾਨ ਨੂੰ ਨਹੀਂ।
ਅਰੇ ਐ ਖਿੱਚ ਪੈ ਮਾਰਨੀ ਚਾਹੀਦੀ ਹੈ।
ਲੈ
ਨੇੜੇ ਰਹਿ ਕੇ ਇਕੱਠਾ ਕਰ।
ਐ ਖਿੱਚ ਮਾਰਨੀ ਨਹੀਂ।
ਮਾਰੀ ਚੱਲ ਜਿਵੇਂ ਮਰਜੀ, ਮੈਨੂੰ ਕੀ ਪਤਾ।
ਮੰਮਾ, ਜੇ ਤੇ ਉੱਪਰ ਨੂੰ ਚੜਾਉਣਾ ਹੈ, ਉੱਪਰ ਨੂੰ ਛੱਡ, ਫਿਰ ਮਾੜੀ ਮਾੜੀ ਖਿੱਚ ਮਾਰਦਾ।
ਹਾਂ,
ਸੂਰਜ ਇੱਧਰ ਆ, ਤੂੰ ਕਦੇ ਅੱਖ ਮੀਚਦੀ ਆ? ਸੂਰਜ ਤਾਂ ਇੱਧਰ ਆ ਆਏ।
ਆ ਤੇ ਇੱਧਰ ਪੈਂਦਾ ਸਾਈਡ ਤੋਂ।
ਹਾਂ, ਪਤੰਗ ਆ ਉੜਦਾ ਉੱਧਰ
ਲੈ ਠੀਕ ਲੱਗਦਾ।
ਆਪੋਜ਼ਿਟ ਸਾਈਡ। ਮਾਪੀ ਦੇ ਅੰਦਰੋਂ ਗੋਲੀ ਉਹ ਆਈ ਆ ਬਣ ਕੇ, ਪਤੰਗ ਚੜ ਗਿਆ। ਮੈਂ ਖਿੱਚਾਂ ਮਾਰਨੀਆਂ ਨੇ। ਹੈਂ, ਨਹੀਂ ਤੂੰ ਖਿੱਚ ਮਾਰਨੇ ਆਈ ਤੀ।
ਐ ਖਿੱਚ ਮਾਰੀ, ਮਾੜੀ ਮਾੜੀ ਮਾਰ।
ਹੈਂ, ਬਸ
ਗੱਡੀ ਚੱਲਣੀ ਤੇ ਸੱਪ ਖਾਸਾ ਉੱਤੇ ਚੜਾ।
ਆ ਨੂਰ ਨੇ ਪੈਂਟ ਦੀ ਇਹੀ ਤੇਹੀ ਦਿੱਤੀ ਪਈ ਆ। ਇਕੱਠਾ ਕੌਣ ਕਰੂ? ਨੂਰ ਛੱਡੀ ਚੱਲ। ਹਾਂ ਹਾਂ, ਛੱਡੀ ਚੱਲ, ਛੱਡੀ ਚੱਲ।
ਮੈਂ ਰੀਲ ਖਤਮ ਕਰ ਦੇਣੀ ਮੈਂ,
ਰੀਲ ਨੂੰ ਗੱਠ ਨਹੀਂ ਦਿੱਤੀ ਹੋਈ ਉਹਨੇ, ਫੇਰ ਆਇਓ ਜਾਣਾ।
ਕੋਈ ਨਾ, ਨਹੀਂ ਮੈਂ
ਰੀਲ ਨੂੰ ਖਤਮ ਕਰ ਦੇਣਾ ਮੈਂ, ਫਿਰ ਫਿਰ ਤੂੰ ਹੀ ਚੱਕ ਕੇ ਲਿਆਈ ਮੰਮਾ।
ਬਹੁਤ ਉੱਚਾ ਮਾਪੀ ਤਾਂ, ਹੋਰ ਨਾ ਛੱਡ, ਇਕੱਠਾ ਵੀ ਨਹੀਂ ਹੋਣਾ ਫਿਰ ਜੇ ਗਿਰ ਗਿਆ।
ਥੋੜਾ ਥੱਲੇ ਨੂੰ ਤਾਰ ਲਾ।
ਇਹ ਹੁਣੇ ਚੜਦਾ ਵਧੀਆ ਲੱਗਦਾ, ਜਾਂ ਰੀਲ ਹੋ ਜਾਂਦੀ ਹੈ, ਗਿਰ ਜਾਂਦਾ, ਫਿਰ ਇਕੱਠਾ ਕਰਨਾ ਬਹੁਤ ਔਖਾ।
ਮੈਂ ਖਿੱਚ ਮਾਰ ਲਈ ਥੋੜੀ।
ਅਸੀਂ ਖਿੱਚਾਂ ਮਾਰਦੇ ਹਾਂ ਜਿੱਦੇ।
ਹਾਂ ਹਾਂ, ਤੂੰ ਗੇਰ ਨਾ ਮੰਮਾ ਹੁਣ।
ਤੁਹਾਨੂੰ ਨਹੀਂ ਮਾਰਨੀ।
ਲੈ ਫੜਾ।
ਨੂੰ ਨਹੀਂ ਫੜਾ।
ਉਹ ਲਿਆ ਬਾਈ।
ਮਸਾਂ ਦਾ ਚੜਿਆ ਅੱਜ ਇਹ ਤਿੰਨ ਚਾਰ ਪਤੰਗ ਪਾੜ ਕੇ ਛੱਡ।
ਅਸੀਂ ਜਿਹੜਾ ਪਤੰਗ ਫਾੜਨੇ ਚੜ ਗਏ ਸੀ ਨਾ ਪਾਪਾ
ਹਾਂ,
ਨਹੀਂ, ਜੇ ਉੱਚੀ ਭੇਜਣਾ ਫਿਰ ਖਿੱਚ ਮਾਰਨੀ ਪੈਂਦੀ ਹੈ।
ਕੱਲ ਅਸੀਂ ਮੈਂ।
ਨਾ ਉਹ ਹਵਾ ਨਾਲ ਛੱਡੀ ਚੱਲਦਾ ਅੱਗਾ, ਉਹਨੇ ਉੱਪਰ ਨੂੰ ਜਾਈ ਜਾਣਾ। ਖਿੱਚ ਕਾਹਦੇ ਮਾਰਨੀ ਆ? ਖਿੱਚਦਾ ਜਾਂ ਗਿਰਦਾ ਜਾਂ ਮਾਰਦੇ ਆ।
ਕੋਈ ਨਹੀਂ, ਨਹੀਂ ਹੁੰਦੀ ਖਤਮ ਜਾ।
ਨੂਰ ਰੀਲ ਮੁੱਕ ਗਈ।
ਰੀਲ ਖਤਮ ਹੋ ਗਈ ਮੰਮਾ,
ਛੱਡ ਦੇ, ਕੋਈ ਨਾ।
ਧਾਗੇ ਫੜ ਲਾਂਗੀ ਮੈਂ, ਕੋਈ ਨਹੀਂ।
ਨਹੀਂ, ਬਸ ਮੇਰਾ ਫੜਾਇਆ।
ਕੋਈ ਨਿਆਣੇ ਨੂੰ ਪੜ੍ਹਨਾ ਸਿਖਾਊ, ਕੋਈ ਕੁਛ ਸਿਖਾਊ।
ਲਾ ਬਾਈ,
ਗੱਠ ਬੰਨ ਲੈ ਨੂਰ ਉਹਨੂੰ ਵਿੱਚ ਪਾ ਕੇ, ਤੇ ਧਾਗਾ ਵਿੱਚ ਦੀ ਪਾ ਕੇ।
ਇਹ ਚਾਹੇ ਨਾ ਚਾਹੇ ਮੰਮਾ।
ਆਪਦੀ ਧੀ ਨੂੰ ਪਤੰਗ ਚੜਾਉਣਾ ਸਿਖਾਉਂਦੀ ਆ ਧੀ ਨੂੰ। ਹਾਂ
ਧੀ ਸਿਖਾਉਂਦੀ ਆ ਉਲਟ। ਮੰਮੀ ਨੂੰ ਕਿੱਥੇ ਆਉਂਦਾ? ਮੰਮੀ ਨੂੰ।
ਮਾਨ ਸਾਹਿਬ।
Very good.
ਨਹੀਂ, ਮੈਂ ਕਰ ਲਈ।
ਹੈਂ,
ਨਹੀਂ, ਮੈਂ ਕਰ ਲਈ, ਕਿੱਥੇ ਕਰ ਲਈ?
ਠਹਿਰ ਜਾ, ਹੋ ਜਾ, ਉਹ ਤੋਂ ਗੱਠ ਨਹੀਂ ਬੰਨ ਹੋਈ ਹਲੇ।
ਤੁਸੀਂ ਬੰਦ ਹੋ।
ਲੈ ਉਰੇ। ਹਾਂ, ਗੁਲਜਾਂ ਪੈ ਜਾਣੀਆਂ ਨੇ ਇੰਨਾ ਨਾ ਉਨਾ ਕੁ ਇਕੱਠਾ ਕਰ ਜਿੰਨਾ ਕੁ ਨੂਰ ਇਕੱਠਾ ਕਰ ਸਕੇ।
ਹਾਂ, ਇੱਕ ਧਾਗਾ ਫੜ
ਹੁਣ ਸਿੱਧਾ ਹੋ ਗਿਆ।
ਲੈ ਮੈਂ ਨਹੀਂ ਉਹ।
ਚੜਦਾ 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 ਮਾਨ ਸਾਹਿਬ।
ਮੈਂ ਨਹੀਂ।
ਨਹੀਂ। ਓ
ਗਾਂ ਵਾਲੇ ਸਾਲ ਯਾਦ ਕਰਾਂਗੇ ਵੀ ਆਹ ਦਿਨਾਂ 'ਚ ਅਸੀਂ ਪਤੰਗ ਵੀ ਚੜਾਇਆ ਤਾ। ਕਿਉਂ ਆ ਜਾਂਦਾ ਨਾ ਲਿਖ ਕੇ ਵੀ ਸਾਲ ਪਹਿਲਾਂ ਤੁਸੀਂ ਇਹ ਪੋਸਟ ਸ਼ੇਅਰ ਕੀਤੀ ਤੀ। ਨੂਰ ਕਰੀ ਚੱਲ, ਤੂੰ ਕਾਹ ਖੜਦੀ ਆ?
ਉਹ ਤਾਂ ਮੈਮ ਜੀ ਤਾਂ ਆਪਣਾ ਆਰਾਮ ਨਾਲ ਬੈਠ ਕੇ ਚੜਾ ਚੜਾ ਕੇ ਕਿਤੇ ਮੰਮਾ।
ਖੜ ਕੇ
ਮੈਂ ਆਪ ਚੜਾ ਕੇ ਦੇਖ, ਥੱਲੇ ਤਾਰ ਲਾ।
ਮੈਨੂੰ ਇਕੱਠਾ ਕਰਕੇ ਅੰਦਰ ਰੱਖੋ ਮਾਂ ਵੀ ਤਾਂ ਹੁਣ
ਕਿਹਨੂੰ?
ਪਤੰਗ ਨੂੰ।
ਨਹੀਂ, ਤੁਸੀਂ ਆਪਣਾ ਹਰੇ ਅਮਾ ਲੈ ਆ ਫੜ
ਬਲਾਕ ਸੰਮਤੀ ਵਾਲੇ ਫਿਰਦੇ ਆ।
ਆ ਫੜੀ।
ਨੂਰ ਹੰਮਾ ਵੀ ਤਾਂ ਹੌਲੀ ਥੱਲੇ ਆ, ਉਹ ਚ ਆਈ ਜਾਂਦਾ ਫਿਰ ਧਾਗਾ ਮਿੱਟੀ 'ਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੀ ਪਤਾ ਨਹੀਂ ਚੌਥੀ ਤਾਂ ਨੂਰ ਦੀ ਰੀਲ ਆ ਇਹ ਹਨਾ। ਮੈਂ ਵੀ ਸਾਰੇ ਇਕੱਠਾ ਕਰ ਦੇਣਾ ਹੁਣ।
ਧਾਗਾ ਇਕੱਠਾ ਕਰ
ਬਸ ਕਰਦੇ ਹੁਣ, ਨੇੜੇ ਕਰ ਲੈ ਇਹਨੂੰ, ਨੇੜੇ ਕਰ ਲੈ।
ਪੜ੍ਹ ਪੁੜ ਲਾ, ਕੱਲ੍ਹ ਨੂੰ ਮੈਥ ਦਾ ਪੇਪਰ ਆ।
ਐ ਨਹੀਂ ਲੱਗਦਾ ਵੀ ਨਾਲੇ ਉੱਡ ਜਾਵੇ ਬੰਦਾ। ਨੇੜੇ ਕਰ,
ਦੇ ਢਿੱਲ ਦੇ।
ਉਦਣ ਚਿੱਠੀ ਪਾਈ ਆ ਸੀ, ਪੁੱਛ
ਨੇੜੇ ਕਰ ਲੈ।
ਅਮਾ
ਹੈਂ,
ਚਿੱਠੀ ਇਹ 'ਚ ਹੀ ਪਾ ਕੇ ਇੱਕ ਤਣਕਾ ਮਾਰਿਆ, ਉਹ ਜਾ ਲੱਗੀ ਪਤੰਗ ਤੱਕ।
ਚਿੱਠੀ ਪਾਈ ਹੈ, ਪਾਈ ਹੈ ਚਿੱਠੀ।
ਉਹ ਆ ਗਿਆ ਚਿੱਠੀ ਤੇਰਾ ਥੱਲੇ ਆ ਜਾਣਾ ਉਹਨੇ। ਨਹੀਂ ਬਸ
ਅਮਾ ਢਿੱਲ ਦੇ
ਬਸ ਥੱਲੇ ਤਾਰ ਲੈ ਹੁਣ, ਨੇ- ਨੇੜੇ ਕਰ ਲੈ,
ਦੇ
ਆਓ ਦੇਖੋ ਸਾਰਾ ਛੱਡੀ ਜਾਂਦੀ ਆ।
ਨੇੜੇ ਕਰ,
ਨੂਰ ਤੇਰਾ ਕਹਿੰਦਾ ਇਕੱਠਾ ਨਹੀਂ ਕਰਾਉਣਾ।
ਨੇੜੇ ਕਰ ਲੈ ਹੁਣ ਫਿਰ ਮੈਂ ਤਾਂ ਕਰਾਂਗੀ।
ਇਹਨੇ ਤਿੰਨ ਚਾਰ ਰੀਲਾਂ ਖਰਾਬ ਕਰਤੀਆਂ, ਧਾਗਾ ਹੀ ਧਾਗਾ ਕਰਿਆ ਪਿਆ ਪਈ ਚ।
ਲੈ ਫੜ ਫਿਰ।
ਨੇੜੇ ਕਰ ਲਾ, ਗਿਰ ਗਿਆ,
ਹੋ ਗਿਆ ਆ ਫੜ ਲੈ, ਮੈਂ ਫੜਾ, ਮੈਂ ਇਹਨੂੰ ਫੜਨਾ, ਮੈਂ ਗਿੱਜਲਾ ਸਾਲਾ।
ਬਚ ਗਿਆ, ਬਚ ਗਿਆ।
ਦੇਖੋ ਜੀ, ਸਾਡਾ ਪਤੰਗ ਤੁਹਾਨੂੰ ਥੱਲੇ ਆਉਂਦਾ ਹੋਇਆ ਦਿਖਦਾ ਹੋਊਗਾ।
ਖੜ ਜਾ ਹੌਲੀ, ਨੇੜੇ ਕਰ ਲੈ ਫਿਰ।
ਮੜਾ ਚੱਕਾ ਥੋੜਾ ਧਾਗਾ ਥੱਲੇ
ਥੋੜਾ ਨੇੜੇ ਕਰਕੇ ਦੇ ਦੇ ਇਹਨੂੰ, ਇੰਨਾ ਨਹੀਂ ਇਹ ਤੋਂ ਹੁਣ।
ਹਾਂ, ਨੇੜੇ ਕਰ ਲੈ ਫਿਰ, ਤੂੰ ਇਕੱਲਾ ਹੀ ਵੀ ਇਕੱਠਾ ਕਰ ਲੇਂਗਾ।
ਕਰ ਲੂੰਗੀ।
ਉਹ ਨੇੜੇ ਤਾਂ ਕਰ ਲਾ।
ਆ ਕੀ ਆ? ਉਹ ਦੇਖੋ,
ਆ ਲੈ ਬਣ ਗਿਆ ਭਮੀਰੀ। ਧਾਗਾ ਫਸ ਗਿਆ ਉਹਦੀ ਪੂੰਛ 'ਚ, ਬਸ
ਉਹ ਬੱਬੂ ਮਾਨ ਦੀਆਂ ਲੱਤਾਂ ਨੇ।
ਧਾਗਾ ਫਸ ਗਿਆ ਪੂੰਛ 'ਚ। ਚਲੋ ਜੀ
ਨਿਬੜ ਗਿਆ।
ਨਿਕਲ ਗਿਆ ਆਪੇ।
ਘੰਟਾ
ਨੂਰਾ ਇੱਧਰ ਨੂੰ ਰਹਿ ਪਹੀ ਵਾਲੇ ਪਾਸੇ ਨੂੰ। ਲੈ ਤੈਨੂੰ ਇਕੱਠਾ ਕਰ। ਤੜਾਮ ਫੇਰ ਟੁੱਟ ਗਈ। ਅੱਛਾ
ਤਰਾਮ ਟੁੱਟ ਗਈ ਨਾ।
ਤੜਾਮ ਟੁੱਟ ਗਈ ਮਾਂ ਪਿਤੇ ਦੀ ਫੇਰ। ਬਸ ਕਰ ਨੂਰ ਹੁਣ, ਮੈਂ ਕਹਿੰਦਾ ਪੁੱਤ
ਤੁਸੀਂ ਆਪਣਾ ਹਰਾ ਵੱਢ ਲਓ, ਮੈਂ ਆਪਣਾ ਚੜਾ ਲੂੰ।
ਤੇਰੇ ਕੌਣ ਸਰਾਣੇ ਬੈਠੂ?
ਕੋਈ ਵੀ ਨਹੀਂ।